ਪਹਾੜਾਂ ਵਿੱਚੋਂ ਵਗਦਾ ਸੰਧੂਰ ਦੇਖ ਉੱਡ ਜਾਣਗੇ ਹੋਸ਼, ਇੱਥੇ ਪਹੁੰਚ ਗੁੰਗੇ ਤੇ ਅੰਨੇ ਵੀ ਹੋ ਜਾਂਦੇ ਠੀਕ। ਮਾਤਾ ਚਿੰਤਪੁਰਨੀ ਦੇ ਜੰਗਲਾਂ 'ਚ ਹੋਇਆ ਚਮਤਕਾਰ। ਸਾਹਮਣੇ ਜਿਹੜੀ ਪਹਾੜੀ ਆ ਜੀ,
ਪਹਾੜੀ, ਉਹਦੇ ਵਿੱਚੋਂ ਥੱਲੇ ਸੰਧੂਰ ਵਗਦਾ ਹੈ।
ਪਹਾੜੀ ਤੋਂ ਕਾਫੀ ਉੱਚੀ ਹੈ, ਲੇਕਿਨ ਸੰਧੂਰ ਨੀਚੇ ਨਿਕਲਦਾ ਹੈ।
ਸਦੀਆਂ ਹੋ ਗਈਆਂ ਕਹਿੰਦੇ ਨਿਕਲਦੇ ਨੂੰ।
ਅਸੀਂ ਦੱਸਿਆ ਨਹੀਂ ਵੀ ਸਾਡੇ ਹੋਸ਼ ਤੇ ਪਹਿਲੇ ਸੀ।
ਮਤਲਬ ਜੀਭ ਜਿਹੜੀ ਆ ਕੰਮ ਨਹੀਂ ਕਰਦੀ।
ਕੰਮ ਨਹੀਂ ਕਰਦੀ, ਉੱਥੇ ਮੱਥਾ ਟੇਕੋ। ਅੱਛਾ ਜੀ। ਤੇ ਚਾਂਦੀ ਦੀ ਜੀਭ ਚੜਾ ਦਿਓ ਜੀ, ਮਨੋਕਾਮਨਾ ਪੂਰੀ ਹੋ ਜਾਂਦੀ।
ਉਹਦੀ ਜ਼ੁਬਾਨ ਆ ਜਾਏਗੀ ਨਾ ਜੀ।
ਜ਼ੁਬਾਨ ਆ ਜਾਂਦੀ। ਅੱਖਾਂ ਦੀ ਰੋਸ਼ਨੀ ਵੀ ਅਗਰ ਕਮਜ਼ੋਰ ਹੋਏ, ਮੱਥਾ ਟੇਕੇ ਤਾਂ ਹੋ ਪੂਰੀ ਉਹ ਪੂਰਨ ਤਾਂ ਹੀ ਹੋਣੀ ਜਿਸ ਵੇਲੇ ਉਹਨਾਂ ਨੇ ਸੰਧੂਰ ਮੱਥੇ ਤੇ ਲਾਣਾ।
ਪੂਰੀ ਹੋ ਜਾਂਦੀ।
ਜੀਭ ਵੀ ਚੜਾਉਂਦੇ, ਅੱਖ ਵੀ ਚੜਾਉਂਦੇ ਲੋਕੀ।
ਅੱਛਾ, ਇੱਥੇ ਆ ਕੇ।
ਥਥਲਾਂਦੀ ਜੀਭ ਜਿਹਦੀ, ਮਤਲਬ ਸਾਫ਼ ਜੀਭ ਨਹੀਂ ਬੋਲਦੀ।
ਠੀਕ ਆ ਜੀ।
ਉਹ ਮੱਥਾ ਟੇਕ ਕੇ ਜਾਂਦੇ, ਸੁੱਖਣ ਸੁੱਖ ਕੇ ਜਾਂਦੇ।
ਅੱਛਾ, ਉਹ ਪੂਰੀ ਹੋ ਜਾਂਦੀ, ਠੀਕ ਹੋ ਜਾਂਦੀ ਹੈ ਜੀ।
ਪੂਰੀ ਹੋ ਜਾਂਦੀ।
ਤੇ ਅੱਖ?
ਅੱਖ ਦਾ ਵੀ ਇਦਾਂ ਹੀ ਹੈ।
ਜਿਨ੍ਹਾਂ ਦੀ ਮਤਲਬ ਨਿਗਾਹ ਘੱਟ ਆ।
ਪਰਮਾਤਮਾ ਦੇ ਰੰਗ ਹੀ ਆ ਉਹ ਤਾਂ।
ਸਾਨੂੰ ਦੱਸਿਓ ਜੀ, ਕਿਹੜੀ ਪਹਾੜੀ ਆ ਜਿੱਥੋਂ ਸੰਧੂਰ ਨਿਕਲਦਾ ਆ?
ਸਾਹਮਣੇ ਆ ਸਰ।
ਕਹਿੰਦੇ ਕਿ ਜਦੋਂ ਇੱਥੇ ਮੇਲਾ ਹੁੰਦਾ ਆ, ਉਦੋਂ ਹੋਰ ਵੀ ਜ਼ਿਆਦਾ ਸੰਧੂਰ ਨਿਕਲਦਾ ਆ, ਕਿਉਂਕਿ ਹਰ ਸ਼ਰਧਾਲੂ ਆ ਕੇ ਇੱਥੇ ਤਿਲਕ ਲਾਉਂਦਾ ਆ ਇਸ ਸੰਧੂਰ ਦਾ। ਸੰਧੂਰ ਹੀ ਸੰਧੂਰ ਆ ਰਿਹਾ ਆ ਤੇ ਇਸੇ ਤਰ੍ਹਾਂ ਥੱਲਿਓਂ। ਫੁੱਲ ਕੰਪਲੀਟ ਵੀਡੀਓ YouTube ਉੱਤੇ ਪਈ ਹੋਈ ਆ, ਥੱਲੇ ਲਿੰਕ ਵੀ ਦਿੱਤਾ ਆ, ਤੁਸੀਂ ਕਲਿੱਕ ਕਰੋਗੇ YouTube ਉੱਤੇ ਫੁੱਲ ਵੀਡੀਓ ਨਿਕਲ ਜੇਗੀ, ਉੱਥੇ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਮਿਲ ਜੇਗੀ। ਧੰਨਵਾਦ।